ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਆਓ ਅੱਜ ਗੱਲ ਕਰਦੇ ਹਾਂ ਦੋਸਤੋ, ਯਾਦਾਂ ਦੇ ਝਰੋਖੇ ਪ੍ਰੋਗਰਾਮ ਵਿੱਚ ਅੱਜ ਗੱਲ ਕਰਾਂਗੇ ਦੋ ਹਜ਼ਾਰ ਅੱਠ ਵਿੱਚ ਜਦੋਂ ਬਿਲਗੇ ਦੀ ਸੁਖਵਿੰਦਰ ਕੌਰ ਸਰਪੰਚ ਚੁਣੀ ਗਈ ਸੀ ਅਤੇ ਕੁਲਵਿੰਦਰ ਕੌਰ ਜੱਖੂ ਹਾਰ ਗਈ ਸੀ ਇਹ ਚੋਣ। ਉਸ ਸਮੇਂ ਸੁਖਵਿੰਦਰ ਕੌਰ ਦੇ ਹਮਾਇਤੀ ਜਿਸ ਥਾਂ ਇਕੱਠੇ ਹੋਏ, ਉਸੇ ਥਾਂ ਤੇ ਵੀਹ ਸੌ ਪੱਚੀ ਵਿੱਚ ਗੁਰਨਾਮ ਸਿੰਘ ਜੱਖੂ ਦੀ ਹਮਾਇਤ ਵਿੱਚ ਇਕੱਠ ਹੋਇਆ। ਅੱਗੇ ਤੁਸੀਂ ਆਪ ਹੀ ਸਮਝ ਲੈਣਾ ਕੀ ਕਿਹਾ ਜਾ ਸਕਦਾ ਕਿ ਜਗ੍ਹਾ ਦੇ ਭਾਗ ਜਾਂ ਨਗਰ ਪੰਚਾਇਤ ਬਿਲਗਾ ਦਫ਼ਤਰ ਦੇ ਬਿਲਕੁਲ ਸਾਹਮਣੇ ਦੀ ਗੱਲ ਕਰ ਰਿਹਾ, ਕਾਮਰੇਡ ਸੰਤੋਖ ਸਿੰਘ ਬਿਲਗਾ ਦਾ ਘਰ, ਜਿੱਥੇ ਜੱਖੂ ਹੁਣਾਂ ਦੇ ਹੱਕ ਵਿੱਚ ਰੌਣਕਾਂ ਲੱਗੀਆਂ, ਜਿਨ੍ਹਾਂ ਦੇ ਹੱਕ ਵਿੱਚ ਦੋ ਹਜ਼ਾਰ ਅੱਠ ਦੌਰਾਨ ਇਹ ਇਕੱਠ ਕਿਸੇ ਹੋਰ ਦੇ ਹੱਕ ਵਿੱਚ ਸੀ। ਤੇ ਆਓ ਦੋਸਤੋ ਗੱਲ ਕਰਦੇ ਹਾਂ, ਤੁਹਾਡੇ ਲਈ ਲੈ ਕੇ ਆਏ ਹਾਂ ਇਹ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਜੋ ਦ੍ਰਿਸ਼ ਤੁਹਾਨੂੰ ਦਿਖਾਵਾਂਗੇ, ਜੋ ਕਿਸੇ ਵੇਲੇ ਯਾਦਾਂ ਤਾਜ਼ੀਆਂ ਕਰਨ ਲਈ ਇਹ ਪ੍ਰੋਗਰਾਮ ਹੈ। ਤੇਰਾਂ ਜਨਵਰੀ ਵੀਹ ਸੌ ਪੱਚੀ ਨੂੰ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਮੈਂ ਕਵਰੇਜ ਕਰਨ ਲਈ ਜਦੋਂ ਘਰੋਂ ਚੱਲਿਆ ਤੇ ਮੈਂ ਆਪਣਾ ਮੋਟਰਸਾਈਕਲ ਜਾ ਕੇ ਖੜ੍ਹਾ ਕੀਤਾ ਨਗਰ ਪੰਚਾਇਤ ਦਫ਼ਤਰ ਬਿਲਗਾ ਦੇ ਸਾਹਮਣੇ ਨਜ਼ਦੀਕ। ਮੈਂ ਦੇਖਿਆ ਕਿ ਸੁਰੱਖਿਆ ਪ੍ਰਬੰਧ ਬੜੇ ਸਖਤ, ਪੁਲਿਸ ਛਾਉਣੀ ਬਣਿਆ ਨਗਰ ਪੰਚਾਇਤ ਬਿਲਗਾ। ਜਦੋਂ ਦਫ਼ਤਰ ਦੇ ਸਾਹਮਣੇ ਕਾਮਰੇਡ ਸੰਤੋਖ ਸਿੰਘ ਬਿਲਗਾ ਦੇ ਘਰ ਵੱਲ ਤੱਕਿਆ ਤਾਂ ਰੌਣਕਾਂ ਹੀ ਰੌਣਕਾਂ ਨਜ਼ਰ ਆਈਆਂ। ਮੈਨੂੰ ਯਾਦ ਆਇਆ, ਕੁਦਰਤ ਬੜੀ ਬੇਅੰਤ ਹੈ ਕਿ ਵੀਹ ਸੌ ਪੱਚੀ ਵਿੱਚ ਦੋ ਹਜ਼ਾਰ ਅੱਠ ਵਾਲਾ ਦ੍ਰਿਸ਼ ਜੋ ਮੈਂ ਵੇਖਿਆ ਸੀ, ਉਹੀ ਮੰਜ਼ਰ, ਉਹੀ ਦ੍ਰਿਸ਼ ਉਸੇ ਸਮੇਂ ਮੈਨੂੰ ਮੈਨੂੰ ਯਾਦ ਆਇਆ ਉਹ ਸਮਾਂ। ਉਸ ਵੇਲੇ ਵਿਧਾਇਕ ਸਨ ਗੁਰਦੀਪ ਸਿੰਘ ਭੁੱਲਰ। ਸੁਣਨ ਵਾਲਿਆਂ 'ਚ ਜ਼ਰੂਰ ਉਹ ਸਮਾਂ ਉਹਨਾਂ ਨੂੰ ਯਾਦ ਆ ਗਿਆ ਹੋਵੇਗਾ ਕਿ ਚੌਧਰੀ ਜਾਜੀ ਸਿੰਘ ਵੱਲੋਂ ਬਣਾਇਆ ਗਿਆ ਉਸ ਸਮੇਂ ਸਾਂਝਾ ਫਰੰਟ, ਜਿਹਦੇ ਵਿੱਚ ਚੌਧਰੀ ਜਾਜੀ ਸਿੰਘ ਆਪਣੇ ਆਪ ਨੂੰ ਉਸ ਵੇਲੇ ਅਕਾਲੀ ਅਖਵਾਉਂਦੇ ਸੀ, ਬਸਪਾ ਦੇ ਆਗੂ ਸੀ ਲੇਖਰਾਜ ਅਤੇ ਕਾਮਰੇਡ ਸੰਤੋਖ ਸਿੰਘ ਬਿਲਗਾ ਪਾਸਲਾ ਗਰੁੱਪ ਵੱਲੋਂ ਸੀ। ਗ੍ਰਾਮ ਪੰਚਾਇਤ ਚੋਣਾਂ ਨੂੰ ਲੈ ਕੇ ਉਸ ਵੇਲੇ ਸਰਪੰਚ ਦੀ ਚੋਣ ਹੋਣੀ ਸੀ, ਪੰਚਾਂ ਨੇ ਸਰਪੰਚ ਚੁਣਨਾ ਸੀ। ਉਸ ਵੇਲੇ ਗੁਰਦੀਪ ਸਿੰਘ ਭੁੱਲਰ ਧਿਰ ਦਾ ਸਰਪੰਚ ਬਣਨ ਲਈ ਉਮੀਦਵਾਰ ਸੀ ਕੁਲਵਿੰਦਰ ਕੌਰ ਜੱਖੂ, ਪਤਨੀ ਗੁਰਨਾਮ ਸਿੰਘ ਜੱਖੂ। ਉਸ ਸਮੇਂ ਇਸ ਧਿਰ ਦਾ ਇੱਕ ਪੰਚ ਚੌਧਰੀ ਧਿਰ ਵੱਲੋਂ ਤੋੜਨ ਵਿੱਚ ਕਾਮਯਾਬੀ ਹਾਸਲ ਕਰ ਗਈ ਸੀ। ਸਥਿਤੀ ਹਾਰ ਵਿੱਚ ਬਦਲ ਗਈ ਸੀ, ਸਾਹਮਣਾ ਕਰਨਾ ਪਿਆ ਸੀ। ਉਸ ਸਮੇਂ ਪਰਮਿੰਦਰ ਸਿੰਘ ਸੰਘੇੜਾ ਪੰਚ ਸੀ, ਜਿਨ੍ਹਾਂ ਨੇ ਕੁਲਵਿੰਦਰ ਕੌਰ ਜੱਖੂ ਨੂੰ ਉਸ ਵੇਲੇ ਵੋਟ ਪਾਈ ਸੀ। ਗੁਰਨਾਮ ਸਿੰਘ ਜੱਖੂ ਨੇ ਇਸ ਵੋਟ ਨੂੰ ਮੋੜਿਆ ਵੀਹ ਸੌ ਸਤਾਰਾਂ ਅਠਾਰਾਂ ਵਿੱਚ।
ਅਗਰ ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ ਤੇ ਕਾਮਰੇਡ ਸੰਤੋਖ ਸਿੰਘ ਬਿਲਗਾ ਨੇ ਲੰਮੇ ਸਮੇਂ ਤੱਕ ਚੌਧਰੀ ਜਾਜੀ ਸਿੰਘ ਦੇ ਨਾਲ ਸਾਂਝੇ ਫਰੰਟ ਵਿੱਚ ਆਪਣਾ ਰੋਲ ਨਿਭਾਇਆ। ਵਿਕਾਸ ਕਾਰਜਾਂ ਨੂੰ ਲੈ ਕੇ ਹਮਾਇਤ ਕੀਤੀ ਚੌਧਰੀ ਦੀ। ਪੰਚਾਇਤਾਂ ਦੌਰਾਨ ਜੇ ਗੱਲ ਕੀਤੀ ਜਾਵੇ ਤਾਂ ਦੋ ਟਰਮਾਂ, ਜਿਵੇਂ ਪਹਿਲੀ ਸਰਪੰਚ ਬਣੀ ਸੀ ਚੌਧਰੀ ਦੀ ਪਤਨੀ ਕਮਲਪ੍ਰੀਤ ਕੌਰ, ਦੂਸਰੀ ਟਰਮ ਚੌਧਰੀ ਖੁਦ ਜਿੱਤਦੇ ਨੇ, ਸਰਪੰਚ ਬਣਦੇ ਨੇ। ਬਿਲਗਾ ਵਿੱਚ ਵਿਕਾਸ ਕਾਰਜਾਂ ਬਾਰੇ ਉਸ ਵੇਲੇ ਜੇ ਗੱਲ ਕੀਤੀ ਜਾਵੇ ਤਾਂ ਚੌਧਰੀ ਜਾਜੀ ਸਿੰਘ ਨੇ ਧੜੱਲੇ ਨਾਲ ਬਿਲਗੇ ਦੇ ਕੰਮ ਕੀਤੇ ਹੋਣ ਕਰਕੇ ਲੋਕਾਂ ਦੀ ਵੀ ਇਹਨਾਂ ਨੂੰ ਖੂਬ ਹਮਾਇਤ ਸੀ। ਮੌਜੂਦਾ ਸਰਕਾਰ ਦੀ ਬਿਲਗਾ ਲਈ ਜੋ ਵਿਕਾਸ ਦੀ ਨੀਤੀ ਆ, ਉਸ ਨੂੰ ਲੈ ਕੇ ਕਾਮਰੇਡ ਸੰਤੋਖ ਸਿੰਘ ਬਿਲਗਾ ਨੇ ਨੇੜਤਾ ਬਣਾਈ ਔਰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਇੱਥੇ ਬਣਾਈ ਇਨੋਵੇਟਿਵ ਕਮੇਟੀ ਦਾ ਹਿੱਸਾ ਬਣੇ ਕਾਮਰੇਡ ਸੰਤੋਖ ਸਿੰਘ ਬਿਲਗਾ। ਨਗਰ ਪੰਚਾਇਤ ਬਿਲਗਾ ਦੀ ਚੋਣ ਆਈ ਤਾਂ ਚੋਣ ਵਿੱਚ ਚੋਣ ਗੱਠਜੋੜ ਵਿੱਚ ਸੰਤੋਖ ਸਿੰਘ ਬਿਲਗਾ ਨੂੰ ਪਾਰਟੀ ਦਸ ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਨੇ ਇਹ ਸੀਟ ਉਹਨਾਂ ਲਈ ਛੱਡੀ। ਇੱਕੀ ਦਸੰਬਰ ਨੂੰ ਚੋਣਾਂ ਹੋਈਆਂ, ਤੇਰਾਂ ਦਸੰਬਰ ਨੂੰ ਪ੍ਰਧਾਨ ਦੀ ਚੋਣ ਨੂੰ ਲੈ ਕੇ ਯਾਦਾਂ ਦੇ ਝਰੋਖੇ ਵਿੱਚੋਂ ਇਹ ਪ੍ਰੋਗਰਾਮ ਅਸੀਂ ਤੁਹਾਨੂੰ ਸੁਣਾ ਰਹੇ ਹਾਂ। ਤੁਹਾਨੂੰ ਵੀਡੀਓ ਦੇ ਦ੍ਰਿਸ਼ ਵੀ ਤੁਸੀਂ ਦੇਖ ਰਹੇ ਹੋ। ਤੇਰਾਂ ਜਨਵਰੀ ਨੂੰ ਚਾਹ ਪਾਣੀ ਦਾ ਪ੍ਰੋਗਰਾਮ ਕਾਮਰੇਡ ਸੰਤੋਖ ਸਿੰਘ ਦੇ ਘਰ ਸੀ। ਇੱਥੇ ਲੋਕਾਂ ਦੇ ਠਹਿਰਨ ਦੇ ਇਲਾਕੇ ਭਰ ਤੋਂ ਜੋ ਗੁਰਨਾਮ ਸਿੰਘ ਜੱਕੂ ਦੀ ਹਮਾਇਤ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਇੱਥੇ ਇਕੱਤਰ ਸੀ ਤੇ ਮੈਂ ਦੋ ਹਜ਼ਾਰ ਅੱਠ ਵਾਲੇ ਸਮੇਂ ਦੇ ਦ੍ਰਿਸ਼ ਨੂੰ ਜੋੜ ਕੇ ਦੇਖ ਰਿਹਾ ਸੀ ਕਿ ਉਸ ਸਮੇਂ ਦੇਖ ਲਓ ਕੁਦਰਤ ਕਿਵੇਂ ਬੇਅੰਤ ਹੈ। ਉਸ ਵੇਲੇ ਇਸੇ ਹੀ ਜੇਤੂ ਦ੍ਰਿਸ਼ ਨੂੰ ਚੌਧਰੀ ਜਾਜੀ ਸਿੰਘ ਧੜੇ ਦਾ ਬਣਿਆ ਸੀ ਉਦੋਂ ਦ੍ਰਿਸ਼, ਸਰਪੰਚ ਬਣੀ ਸੀ ਸੁਖਵਿੰਦਰ ਕੌਰ। ਉਸ ਵੇਲੇ ਵੀ ਇੱਥੇ ਚਾਹ ਪਾਣੀ ਦਾ ਪ੍ਰੋਗਰਾਮ ਸੀ। ਇਸ ਸਮੇਂ ਵੀ ਜਿਵੇਂ ਮੈਂ ਜ਼ਿਕਰ ਕਰ ਰਿਹਾ, ਕਾਮਰੇਡ ਸੰਤੋਖ ਸਿੰਘ ਬਿਲਗਾ ਨੂੰ ਜਦੋਂ ਮੈਂ ਯਾਦ ਕਰਵਾਇਆ ਕਿ ਕਾਮਰੇਡ ਜੀ ਉਸ ਸਮੇਂ ਤਾਂ ਇਸ ਸਮੇਂ, ਤਾਂ ਉਹਨਾਂ ਨੇ ਬੜੇ ਖੁਸ਼ੀ ਮੂਡ ਵਿੱਚ ਕਿਹਾ ਕਿ ਉਹਨਾਂ ਨੇ ਉਸ ਸਮੇਂ ਜੱਕੂ ਦੇ ਖਿਲਾਫ ਇੱਥੇ ਚਾਹ ਪਾਣੀ ਦਾ ਪ੍ਰੋਗਰਾਮ ਸੀ ਤੇ ਅੱਜ ਜੱਕੂ ਦੇ ਹੱਕ ਵਿੱਚ। ਸਿਆਸਤ ਸਦਾ ਕਿਸੇ ਦੀ ਮਿੱਤਰ ਨਹੀਂ ਰਹਿੰਦੀ, ਸਦਾ ਕਿਸੇ ਦੀ ਦੁਸ਼ਮਣ ਨਹੀਂ ਰਹਿੰਦੀ, ਇਹ ਅਕਸਰ ਆਪਾਂ ਸੁਣਦੇ ਹਾਂ। ਸੋ ਦੋਸਤੋ, ਇਹ ਸਮਾਂ ਹੋ ਰਿਹਾ ਚੁਣੇ ਹੋਏ ਮੈਂਬਰਾਂ ਦਾ ਨਗਰ ਪੰਚਾਇਤ ਬਿਲਗਾ ਦਫ਼ਤਰ ਵਿੱਚ ਪਹੁੰਚਣ ਵੇਲੇ, ਉਸ ਵੇਲੇ ਤੇ ਜੋ ਦ੍ਰਿਸ਼ ਮੈਂ ਤੱਕੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਵਿਰੋਧੀ ਧਿਰ ਸੀ, ਚਾਰ ਪਾਰਟੀਆਂ ਦਾ ਗੱਠਜੋੜ, ਕਾਂਗਰਸ, ਅਕਾਲੀ ਦਲ, ਬਸਪਾ, ਕਮਿਊਨਿਸਟ ਧਿਰ, ਮਾਸਟਰ ਪੁਰਸ਼ੋਤਮ ਲਾਲ ਉਹਨਾਂ ਦੀ, ਪੰਜ ਮੈਂਬਰ ਅੰਦਰ ਜਾਣ ਲਈ ਤਿਆਰ ਖੜੇ ਸੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਹਮਾਇਤੀ ਚੌਧਰੀ ਜਾਜੀ ਸਿੰਘ ਸਨੀ, ਪਰਮਿੰਦਰ ਸਿੰਘ ਸੰਘੇੜਾ ਤੇ ਹੋਰ ਦੋ ਸਾਥੀ ਉਹਨਾਂ ਦੇ ਉੱਥੇ ਖੜੇ ਦੇਖੇ। ਇਹ ਤੁਹਾਨੂੰ ਦ੍ਰਿਸ਼ ਵੀ ਅਸੀਂ ਦਿਖਾ ਰਹੇ ਹਾਂ ਕਿ ਦੂਸਰੇ ਪਾਸੇ ਕੁਦਰਤ ਕਿੰਨੀ ਬੇਅੰਤ ਹੈ, ਜਿੱਥੇ ਰੌਣਕ ਹੈ, ਜਿੱਤ ਦੀ ਖੁਸ਼ੀ, ਭੰਗੜੇ ਪਏ।
ਔਰ ਜਿਨ੍ਹਾਂ ਦੀ ਹਾਰ ਨਿਸ਼ਚਿਤ ਸੀ, ਉਹਨਾਂ ਵਾਲੇ ਪਾਸੇ ਜਿਹੜੀ ਹਮਾਇਤ ਲਈ ਉਸ ਦਿਨ ਚਾਰ ਪਾਰਟੀਆਂ ਦਾ ਜਿਹੜਾ ਇਕੱਠ ਹੀ ਨਹੀਂ ਹੋ ਸਕਿਆ ਇਹਨਾਂ ਦੇ ਨਾਲ। ਸੋ ਦੋਸਤੋ, ਇਹ ਪ੍ਰੋਗਰਾਮ ਯਾਦਾਂ ਦੇ ਝਰੋਖੇ, ਜਿਨ੍ਹਾਂ ਵਿੱਚ ਮੇਰੇ ਦੋਸਤਾਂ ਨੇ ਦੋ ਹਜ਼ਾਰ ਅੱਠ ਦਾ ਉਹ ਦ੍ਰਿਸ਼ ਦੇਖਿਆ ਹੋਵੇਗਾ, ਉਹ ਮਨਾਂ ਵਿੱਚ ਹੈ। ਜ਼ਰੂਰ ਇਸ ਪ੍ਰੋਗਰਾਮ ਨੂੰ, ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਮਨਾਂ ਦੇ ਵਿੱਚ ਉਹ ਸਮਾਂ ਯਾਦ ਕਰਨਗੇ ਤਾਂ ਉਹ ਸਮਾਂ ਯਾਦ ਆਊਗਾ ਕਿ ਕਿਵੇਂ ਸਿਆਸਤ ਗੇੜਾ ਦਿੰਦੀ ਹੈ, ਕਿਵੇਂ ਸਿਰ ਦੇ ਉੱਤੇ ਕਿਸੇ ਪਾਸੇ ਤਾਜ ਸਿਰ ਰਿਹਾ ਤੇ ਕਿਸੇ ਦਾ ਤਾਜ ਖੋਹ ਰਿਹਾ। ਸੋ ਦੋਸਤੋ, ਤੁਸੀਂ ਵੇਖ ਰਹੇ ਹੋ BilgaNews Online channel. ਦੋਸਤੋ, ਹਮੇਸ਼ਾ ਹੀ ਤੁਹਾਡੇ ਲਈ ਅਸੀਂ ਜਾਣਕਾਰੀ ਭਰਪੂਰ ਪ੍ਰੋਗਰਾਮ ਲੈ ਕੇ ਆਉਂਦੇ ਹਾਂ, ਜਿਨ੍ਹਾਂ ਨੂੰ ਤੁਸੀਂ ਬਹੁਤ ਨੀਝ ਨਾਲ ਤੱਕਦੇ ਹੋ, ਗੌਰ ਨਾਲ ਦੇਖਦੇ ਹੋ, ਸੁਣਦੇ ਹੋ। ਸਾਡੀ ਵੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ, ਤੁਸੀਂ ਸਾਡਾ ਬਹੁਤ ਉਤਸ਼ਾਹ ਵਧਾਉਂਦੇ ਆ। ਸਾਨੂੰ ਦੇਖਣ ਵਾਲਿਆਂ ਦੀ ਜਦੋਂ ਗਿਣਤੀ ਸੈਂਕੜਿਆਂ ਹਜ਼ਾਰਾਂ ਵਿੱਚ ਹੁੰਦੀ ਹੈ ਤੇ ਸਾਡਾ ਉਤਸ਼ਾਹ ਵੱਧਦਾ, ਸਾਡੀ ਮਿਹਨਤ ਨੂੰ ਐਂ ਕਹਿ ਦਿਓ ਵੀ ਉਤਸ਼ਾਹ ਮਿਲਦਾ। ਵੀਡੀਓ ਬਣਾਉਣ ਲਈ ਕੀਤੀ ਜਾਂਦੀ ਹੈ ਮਿਹਨਤ ਜਿਹੜੀ ਆ, ਉਹਦੇ ਲਈ ਬਹੁਤ ਐਨਰਜੀ ਮਿਲਦੀ ਹੈ। ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਇਹ ਪ੍ਰੋਗਰਾਮ ਜਿਹੜਾ ਤੁਹਾਨੂੰ ਯਾਦਾਂ ਦੇ ਝਰੋਖੇ ਵਿੱਚੋਂ ਦਿਖਾਇਆ, ਆਉਣ ਵਾਲੇ ਦਿਨਾਂ ਵਿੱਚ ਫਿਰ ਇਸੇ ਤਰ੍ਹਾਂ ਤੁਹਾਡੇ ਲਈ ਅਸੀਂ ਅਗਲੇ ਪ੍ਰੋਗਰਾਮ ਵਿੱਚ ਦਿਖਾਵਾਂਗੇ ਕਿ ਕਿਵੇਂ ਲੋਕ ਸਿਰ ਤੇ ਤਾਜ ਧਰਦੇ ਆ, ਲੋਕ ਸਾਥ ਦਿੰਦੇ ਆ ਇਹਨਾਂ ਲੀਡਰਾਂ ਦਾ, ਤੇ ਜਦੋਂ ਇਹ ਲੀਡਰ ਲੋਕਾਂ ਨੂੰ ਛੱਡ ਜਾਂਦੇ ਆ ਤੇ ਲੋਕ ਵੀ ਸਾਥ ਛੱਡ ਜਾਂਦੇ ਆ, ਤੇ ਇਸ ਸਾਥ ਛੱਡਣ ਦਾ ਪਤਾ ਲੱਗਦਾ ਵੋਟਾਂ ਦੀ ਗਿਣਤੀ ਤੋਂ। ਧੰਨਵਾਦ। ਤੁਸੀਂ ਇਸ ਪ੍ਰੋਗਰਾਮ ਨੂੰ ਵੀ ਪਹਿਲਾਂ ਵਾਂਗ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਦੋਸਤੋ, ਵੱਧ ਤੋਂ ਵੱਧ ਪਿਆਰ ਦੇਣਾ। ਅਸੀਂ ਫਿਰ ਤੁਹਾਡੇ ਲਈ ਅਜਿਹਾ ਪ੍ਰੋਗਰਾਮ ਲੈ ਕੇ ਆਵਾਂਗੇ, ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।